ਵਾਰਡ ਦੇ ਵਿੱਚ ਤੁਹਾਡੇ 5, 7, 10 ਪ੍ਰੋਗਰਾਮ ਹੋਣ, ਉਧਰੋਂ ਭਾਬੀ ਨੇ ਕਿਤੇ ਜਾਣਾ ਹੋਵੇ ਫੰਕਸ਼ਨ ਤੇ, ਤੇ ਤੁਹਾਨੂੰ ਉਧਰੋਂ ਵਾਰਡ ਵਾਲੇ ਲੋਕ ਫੋਨ ਕਰਦੇ ਹੋਣ, ਜੀ ਆਓ ਜੀ, ਪਹੁੰਚੋ ਜੀ, ਆਓ, ਕੋਈ ਵੀ ਪ੍ਰੋਗਰਾਮ ਹੋਵੇ ਤਾਂ ਪਹਿਲਾਂ ਪਹਿਲਾਂ ਭਾਬੀ ਨਾਲ ਜਾਣਾ ਜਾਂ ਕਿੱਦਾਂ ਵਾਰਡ ਦੇ ਵਿੱਚ ਪ੍ਰੋਗਰਾਮ?
ਪਹਿਲਾਂ ਵਾਰਡ 'ਚ ਜਾਊਂਗਾ ਜੀ, ਜ਼ਿਆਦਾ ਜ਼ਰੂਰੀ।
ਪਹਿਲਾਂ ਤੇ ਘਰ ਕਲੇਸ਼ ਨਹੀਂ ਪਊ ਉਸ ਤੋਂ ਬਾਅਦ?
ਨਹੀਂ, ਕੋਈ ਗੱਲ ਨਹੀਂ, ਉਹਨਾਂ ਨੂੰ ਫੇਰ ਕਿਤੇ ਘੁਮਾ ਫਿਰਾ ਕੇ ਅੱਧਾ ਘੰਟਾ ਫਾਲਤੂ ਲਵਾ ਕੇ ਉਹਨਾਂ ਨੂੰ ਸਮਝਾ ਲਾਂਗੇ। ਮੇਰੀ ਵਾਈਫ ਬਹੁਤ ਸਮਝਦਾਰ ਹੈ ਜੀ, ਉਹ ਵੀ ਬਹੁਤ ਟਾਈਮ ਟੂ ਟਾਈਮ ਮੈਨੂੰ ਇੰਸਟਰਕਸ਼ਨ ਕਰਦੀ ਰਹਿੰਦੀ ਹੈ ਕਿ ਸੇਠੀ ਸਾਹਿਬ, ਇੱਥੇ ਆਹ ਲਾਈਟ ਨਹੀਂ ਲੱਗੀ ਤੁਹਾਡੇ, ਕਿਉਂਕਿ ਲੋਕ ਜਿਹੜੀ ਉਹਦਾ ਵੀ ਸਰਕਲ ਚੰਗਾ ਹੈ ਮੇਰੇ ਵਾਰਡ 'ਚ, ਅਤੇ ਉਹਦੀਆਂ ਵੀ ਸਹੇਲੀਆਂ ਭੈਣਾਂ ਬਣੀਆਂ ਕਾਫੀ, ਜਿਹੜੇ ਜਿਹੜੇ ਟਾਈਮਲੀ ਉਹ ਆਪਣੀ ਕੰਪਲੇਂਟਸ ਉਹਨੂੰ ਦਿੰਦੀਆਂ ਰਹਿੰਦੀ ਆ ਅਤੇ ਉਹ ਮੈਨੂੰ ਅਗਾਹ ਕਰਦੀ ਰਹਿੰਦੀ ਹੈ ਕਿ ਇਹਨਾਂ ਦਾ ਪਹਿਲ ਦੇ ਆਧਾਰ 'ਤੇ ਨਿਪਟਾਰਾ ਕੀਤਾ ਜਾਵੇ, ਅਤੇ ਕਰੀਦਾ।
ਨਹੀਂ, ਵਾਰਡ ਦੇ ਵਿੱਚ ਇਦਾਂ ਹੁੰਦਾ ਨਾ ਕਿ ਕਈ ਵਾਰ ਕੋਸ਼ਿਸ਼ ਹੁੰਦੀ ਬੰਦੇ ਦੀ, ਆਪਾਂ ਹਰ ਇੱਕ ਚੀਜ਼ ਕਰਨਾ ਚਾਹੁੰਦੇ ਹਾਂ। ਹੁਣ ਕਿਉਂਕਿ ਇੱਕ ਤੁਹਾਡੇ ਕੋਲ ਅਹੁਦਾ ਆ ਗਿਆ, ਇੱਕ ਮੋਹਰ ਆ ਗਈ ਤੁਹਾਡੇ ਕੋਲ ਕਿ ਜਿਹੜੀ ਮੋਹਰ ਜਿਹੜੀ ਲਾਈ ਹੈ, ਚਲੋ ਪ੍ਰਮਾਤਮਾ ਨੇ ਤੁਹਾਨੂੰ ਮੋਹਰ ਦਿੱਤੀ ਹੈ, ਹੁੰਦਾ ਕਿ ਬਰਡਨ ਵੱਧ ਜਾਂਦਾ, ਕੰਮ ਵੱਧ ਜਾਂਦਾ। ਘਰ ਵੀ ਕਦੀ ਹੋਈ ਗੱਲਬਾਤ ਇਦਾਂ ਦੀ ਕਿ ਤੁਸੀਂ ਸਾਰਾ ਕੰਮ ਜਿਹੜਾ ਲੋਕਾਂ ਲਈ ਕਰੀ ਜਾਂਦੇ, ਜਿਹੜਾ ਪਰਿਵਾਰ ਨੂੰ ਟਾਈਮ ਨਹੀਂ ਦਿੰਦੇ?
ਨਹੀਂ ਜੀ, ਬਿਲਕੁਲ ਨਹੀਂ ਇੱਦਾਂ ਦੀ ਕੋਈ ਗੱਲ। ਜਦੋਂ ਪਰਿਵਾਰ ਨੂੰ ਸਮਾਂ ਦੇਣ ਦਾ ਟਾਈਮ ਆਉਂਦਾ ਤਾਂ ਬਿਲਕੁਲ ਦੇਈਦਾ, ਜਦੋਂ ਵਾਰਡ ਨੂੰ ਤਾਂ ਦੇਈਦਾ ਹੀ ਦੇਈਦਾ। 3, 4, 5 ਬੰਦਿਆਂ ਦੀ ਮੈਂਬਰੀ ਟੀਮ ਹੈ ਜਿਹੜੀ ਸੁਪਰਵਿਜ਼ਨ ਵਾਸਤੇ ਅਸੀਂ ਕਾਰਪੋਰੇਸ਼ਨ ਦੇ ਇਲੈਕਟ੍ਰੀਸਿਟੀ ਦੇ ਸਾਰੇ ਸੁਪਰਵਿਜ਼ਨ ਵਾਸਤੇ ਲੱਗੀ ਆ। ਕਿੰਨਾ ਕਿਸੇ ਦੇ ਫਾਰਮ ਭਰਨੇ ਆ, ਉਹ ਲੋਕਾਂ ਦੇ ਇਹੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਹਾਂਜੀ ਹਾਂਜੀ।
ਜਿਹੜੇ ਕੰਮ ਦੇਖ ਰਹੇ ਆ।